ਇੱਕ ਆਪਾਂ alto ਗੱਡੀ ਲੈ ਕੇ ਪਹੁੰਚੇ ਆ ਜੀ, ਜਮਾ ਸਸਤੀ ਹੈ, ਤੇ ਇੱਕ ਆਪਾਂ ਜਮਾ ਸਸਤਾ ਘਰ ਲੈ ਕੇ ਪਹੁੰਚੇ ਆ ਜੀ। ਜਦੋਂ ਤੁਸੀਂ ਦੋਵੇਂ ਚੀਜ਼ਾਂ ਦੇਖੋਗੇ, ਤੁਸੀਂ ਨਾਲ ਦੀ ਨਾਲ ਖਰੀਦਣ ਵਾਸਤੇ ਤਿਆਰ ਹੋ ਜਾਓਗੇ, ਇੰਨੇ ਘੱਟ ਰੇਟ ਅੱਜ ਤੁਹਾਨੂੰ ਮਿਲ ਜਾਣਗੇ ਜੀ। ਤੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਤੇ ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਪਹਿਲੀ ਗੱਡੀ ਆਪਾਂ ਇੱਕ ਪੋਲੋ ਲੈ ਕੇ ਪਹੁੰਚੇ ਹਾਂ ਜੀ, ਵੋਲਕਸਵੈਗਨ ਦੀ ਪੋਲੋ, 2014 ਮਾਡਲ ਹੈ ਜੀ, ਪੈਟਰੋਲ ਤੇ ਗੱਡੀ ਆ, ਬਠਿੰਡਾ ਮਾਲਕ ਦਾ ਏਰੀਆ ਗਾ। ਤੇ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ, 3.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਮੌਕੇ ਦਾ ਸਾਰਾ ਕੰਮ ਮਾਲਕ ਨੇ ਗੱਡੀ ਦਾ ਕਰਵਾ ਰੱਖਿਆ, ਮਾਲਕ ਨੇ ਦੱਸਿਆਗਾ। ਚਿੱਟੇ ਰੰਗ ਦੀ ਗੱਡੀ ਆ, ਸੋਹਣੀ ਗੱਡੀ ਆ, ਅੰਦਰੋਂ ਬਾਹਰੋਂ ਮਾਲਕ ਨੇ ਵੀਡੀਓ ਪੂਰੀ ਵਧੀਆ ਬਣਾ ਕੇ ਭੇਜੀ ਆ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਬਠਿੰਡਾ ਮਾਲਕ ਦਾ ਏਰੀਆ, ਘਰੇ ਜਾ ਕੇ ਦੇਖ ਸਕਦੇ ਹੋ। ਪਹਿਲਾਂ ਕੋਈ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨੂੰ ਫੋਨ ਤੁਸੀਂ ਕਰਨਾ ਚਾਹੁੰਦੇ ਹੋ ਤਾਂ 80545 31192 ਇਹ ਮਾਲਕ ਦਾ ਨੰਬਰ ਹੈ, ਕਰੋ ਜੀ ਗੱਲਬਾਤ। ਤੇ ਸੈਕਿੰਡ ਆਪਾਂ alto ਗੱਡੀ ਲੈ ਕੇ ਪਹੁੰਚੇ ਹਾਂ, ਜਿਹੜੀ ਜਮਾ ਸਸਤੀ ਆਪਾਂ ਲੈ ਕੇ ਪਹੁੰਚੇ ਹਾਂ, ਉਹਦੀ ਗੱਲ ਕਰਦੇ ਹਾਂ ਜੀ। ਗੋਲਡਨ ਕਲਰ ਦੇ ਵਿੱਚ ਆਪਾਂ ਨੂੰ ਗੱਡੀ ਮਿਲੂਗੀ, ਗੋਲਡਨ ਜਿਹਾ ਰੰਗ ਹੈਗਾ। ਮਮਦੋਟ ਕੋਲ ਇਹਨਾਂ ਦਾ ਪਿੰਡ ਹੈਗਾ, ਪਿੰਡ ਰੌਕੇ ਹੈ ਜੀ, ਰੌਕੇ ਹਿਠਾੜ। ਤੇ ਵਧੀਆ ਗੱਡੀ ਹੈ ਜੀ, ਸੋਹਣੀ ਗੱਡੀ ਆ। ਮਾਡਲ ਦੀ ਗੱਲ ਕਰੀਏ, 7 ਮਾਡਲ ਮਾਲਕ ਨੇ ਗੱਡੀ ਦੱਸੀ ਹੈ। ਕੁੱਲ 50,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਕਾਪੀ ਨਾਲ ਹੈਗੀ ਆ, ਵਧੀਆ ਗੱਡੀ ਹੈ ਜੀ। ਤੇ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਗੱਡੀ ਸਾਰਿਆਂ ਨੂੰ ਪਸੰਦ ਆਊਗੀ। ਪੰਜਾਬ ਨੰਬਰ ਹੈ, ਕੋਈ ਨਾ ਤਾਂ ਐਕਸੀਡੈਂਟਡ ਹੈ ਜੀ, ਬਾਕੀ ਮਾੜੇ ਮੋਟੇ ਸਕ੍ਰੈਚ ਤੇ ਮਾੜੇ ਮੋਟੇ ਡੈਂਟ ਇਹ ਤਾਂ ਆਪਾਂ ਨੂੰ ਜ਼ਰੂਰ ਮਿਲਣਗੇ, ਬਾਕੀ ਐਕਸੀਡੈਂਟਡ ਗੱਡੀ ਕਿਸੇ ਪਾਸੋਂ ਨਹੀਂ ਹੈਗੀ ਜੀ। ਤੇ ਇੰਜਣ ਉਂਜਣ ਪੂਰਾ ਵਧੀਆ ਤੇ ਸਟਾਰਟਿੰਗ ਪੂਰੀ ਵਧੀਆ ਸੀ, ਅੰਦਰੋਂ ਪੂਰੀ ਸੋਹਣੀ ਗੱਡੀ ਪਈ ਆ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ, ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ ਜੀ। ਮਾਲਕ ਨਾਲ ਜੇ ਗੱਲ ਕਰਨਾ ਚਾਹੁੰਦੇ ਹੋ ਤਾਂ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, 62 398 65 067। ਗੱਲ ਕਰੋ ਜੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਤੇ ਕੁਝ ਵੀ ਪੁੱਛਣਾ ਹੈ ਮਾਲਕ ਨੂੰ ਪੁੱਛੋ, ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ, ਗੱਲਬਾਤ ਸਾਰੀ ਕਰਕੇ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਹੁਣ ਆਪਾਂ ਘਰ ਦੀ ਗੱਲ ਕਰਾਂਗੇ, ਜਿਹੜਾ ਘਰ ਆਪਾਂ ਜਮਾ ਸਸਤਾ ਅੱਜ ਲੈ ਕੇ ਪਹੁੰਚੇ ਹਾਂ ਜੀ। 2 ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਸੀ, ਮਾਲਕ ਨੇ ਵੇਚਣਾ ਹੈਗਾ ਜਮਾ ਸਸਤਾ। ਰੇਟ 5.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। 5.5 ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੇ 2 ਕਮਰੇ, 1 ਬਾਥਰੂਮ, ਤੇ ਪੌੜੀਆਂ ਦੇ ਥੱਲੇ ਆਪਾਂ ਨੂੰ ਇੱਕ ਰਸੋਈ ਦੇਖਣ ਨੂੰ ਮਿਲ ਜੂਗੀ ਤੇ ਸਾਰਾ ਕੁਝ ਵਧੀਆ ਹੈਗਾ। ਵੀਡੀਓ ਦੇ ਅੰਦਰ ਤੁਸੀਂ ਬਾਕੀ ਤਾਂ ਸਾਰਾ ਕੁਝ ਦੇਖ ਰਹੇ ਹੋ ਜੀ। ਤੇ ਇਹਨਾਂ ਦਾ ਪਿੰਡ ਰੁੜਕਾ ਕਲਾਂ ਜੀ, ਰੁੜਕਾ ਕਲਾਂ ਇਹਨਾਂ ਦਾ ਪਿੰਡ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਫੋਨ ਤੇ ਗੱਲ ਕਰਨੀ ਹੈ ਜੀ 84279 ਤੇ 15517, ਇਹ ਮਾਲਕ ਦਾ ਨੰਬਰ ਹੈ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਤੁਸੀਂ ਗੱਡੀਆਂ ਵੀ ਦੇਖ ਲਈਆਂ ਸੀ, ਜਮਾਂ ਸਸਤੀ alto ਗੱਡੀ ਵੀ ਦੇਖ ਲਈ, ਘਰ ਵੀ ਦੇਖ ਲਿਆ। ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਘਰ ਪਸੰਦ ਆਇਆ, ਗੱਡੀਆਂ ਪਸੰਦ ਆਈਆਂ, alto ਗੱਡੀ ਪਸੰਦ ਆਈ ਹੈ ਜੀ, ਜਰੂਰ ਲਾਈਕ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ, ਨਵੀਂ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ, ਬੁਲਟ, ਹਰ ਚੀਜ਼ ਆਪਾਂ ਵੀਡੀਓ 'ਚ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਜੇ ਤੁਸੀਂ ਕੋਈ ਵੀ ਗੱਡੀ ਦੇਖਣਾ ਚਾਹੁੰਦੇ ਹੋ, ਕੁਝ ਵੀ ਦੇਖਣਾ ਚਾਹੁੰਦੇ ਹੋ, ਨਾਲੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਨਾਲੇ ਕਰ ਦਿਓ ਜੀ ਵੀਡੀਓ ਦੇ ਥੱਲੇ ਕਮੈਂਟ, ਠੀਕ ਹੈ ਜੀ। ਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ ਜੀ, ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਚ ਆਪਾਂ ਐਡ ਲਗਾ ਦਾਂਗੇ ਜੀ। ਉੱਤੇ ਪੂਰੀ ਵੀਡੀਓ 'ਚ ਆਪਣਾ ਵਾਰ-ਵਾਰ ਨੰਬਰ ਚੱਲਦਾ ਰਹਿੰਦਾ 94659 29488।